ਮਾਨਸਾ ਜ਼ਿਲ੍ਹੇ 'ਚ ਅਮਨ ਕਾਨੂੰਨ ਅਤੇ ਸ਼ਾਂਤੀ ਨੂੰ ਬਣਾਏ ਰੱਖਣ ਦੇ ਲਈ ਅਤੇ ਲੋਕਾਂ ਨੂੰ ਡਰ ਤੋਂ ਦੂਰ ਰੱਖਣ ਦੇ ਲਈ ਮਾਨਸਾ ਪੁਲਿਸ ਵੱਲੋਂ ਅੱਜ ਫਲੈਗ ਮਾਰਚ ਕੱਢਿਆ ਗਿਆ, ਜਿੱਥੇ ਐਸਐਸਪੀ ਮਾਨਸਾ ਭਗੀਰਥ ਸਿੰਘ ਮੀਨਾ ਵੱਲੋਂ ਦੱਸਿਆ ਗਿਆ ਕਿ ਜਿਹੜੇ ਮਾੜੇ ਅਨਸਰ ਹਨ, ਉਹਨਾਂ ਨੂੰ ਨੱਥ ਪਾਉਣ ਦੇ ਲਈ ਸਾਡੇ ਵੱਲੋਂ ਹਰ ਸਮੇਂ ਚੌਕਸੀ ਰੱਖੀ ਜਾਂਦੀ ਆ ਅਤੇ ਹਮੇਸ਼ਾ ਅਸੀਂ ਲੋਕਾਂ ਦੀ ਸਹਾਇਤਾ ਦੇ ਲਈ ਖੜ੍ਹੇ ਹਾਂ। ਜਿੱਥੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਮਾੜੇ ਅਨਸਰ ਹਨ, ਉਹਨਾਂ ਨੂੰ ਸਾਡੇ ਵੱਲੋਂ ਨੱਥ ਪਾਈ ਜਾਵੇਗੀ, ਜਿਸ ਦੇ ਲਈ ਅਸੀਂ ਹਮੇਸ਼ਾ ਨਾਕੇਬੰਦੀਆਂ ਕਰਦੇ ਹਾਂ ਅਤੇ ਸਾਡੇ ਮੋਟਰਸਾਈਕਲਾਂ ਉੱਪਰ ਵੀ ਜਿਹੜੇ ਨੌਜਵਾਨ ਆ ਪੁਲਿਸ ਵਾਲੇ, ਉਹ ਪੈਟਰੋਲਿੰਗ ਕਰਦੇ ਰਹਿੰਦੇ ਹਨ। ਉਹਨਾਂ ਕਿਹਾ, ਜੇਕਰ ਕਿਸੇ ਆਮ ਵਿਅਕਤੀ ਨੂੰ ਕਿਸੇ ਵੀ ਨਸ਼ਾ ਤਸਕਰ ਜਾਂ ਕਿਸੇ ਹੋਰ ਮਾੜੇ ਅਨਸਰ ਦਾ ਪਤਾ ਲੱਗਦਾ ਹੈ ਤਾਂ ਸਾਡੇ ਨਾਲ ਸੰਪਰਕ ਕੀਤਾ ਜਾਵੇ, ਤਾਂ ਜੋ ਅਸੀਂ ਇਸ ਪੂਰੇ ਮਾਨਸਾ ਜ਼ਿਲ੍ਹੇ ਨੂੰ ਸੇਫ ਰੱਖ ਸਕੀਏ। ਸ਼ਹਿਰ ਦੇ ਵਿੱਚ ਜਿਹੜਾ ਪੁਲਿਸ ਵੱਲੋਂ ਮਾਰਚ ਕੀਤਾ ਜਾ ਰਿਹਾ, ਕੀ ਪ੍ਰੋਗਰਾਮ ਹੈ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ, ਪੁਲਿਸ ਪਬਲਿਕ ਕੀ ਸੇਫਟੀ ਵਾਸਤੇ 24/7 ਹਾਜ਼ਰ ਹੈਗਾ। ਲੋਕਾਂ ਦੇ ਮਨਾਂ ਦੇ ਵਿੱਚ ਸੈਂਸ ਆਫ ਸਿਕਿਉਰਿਟੀ ਔਰ ਜੋ ਕ੍ਰਿਮੀਨਲ ਲੋਕ ਹੈ, ਉਹਨਾਂ ਦੇ ਮਨਾਂ ਦੇ ਵਿੱਚ ਡਰ ਪੈਦਾ ਕਰਨੇ ਕੇ ਲਈ ਅਸੀਂ ਵੱਖ-ਵੱਖ ਟਾਈਮਾਂ ਦੇ ਉੱਪਰ ਨਾਕਾਬੰਦੀ ਕਰਦੇ ਹੈਗੇ। ਸਾਡੀ ਪੈਟਰੋਲਿੰਗ ਟੀਮ ਵੀ ਸ਼ਹਿਰ ਦੇ ਵਿੱਚ ਗਸ਼ਤ ਕਰਦੀ ਹੈਗੀ। ਕਭੀ ਮਾਰਨਿੰਗ ਦੇ ਵਿੱਚ, ਕਭੀ ਈਵਨਿੰਗ ਦੇ ਵਿੱਚ, ਕਭੀ ਦੁਪਹਿਰ ਦੇ ਵਿੱਚ ਅਸੀਂ ਨਾਕਾਬੰਦੀ ਕਰਦੇ ਹੈਗੇ ਔਰ ਜੋ ਕ੍ਰਿਮੀਨਲ ਲੋਕ ਹੈ, ਉਨਕੋ ਤਾਂ ਕਿ ਉਨ 'ਤੇ ਨੱਥ ਪਾਈ ਜਾ ਸਕੇ। ਉਸੀ ਕੜੀ ਦੇ ਵਿੱਚ ਅੱਜ ਅਸੀਂ ਇੱਥੇ ਮਾਨਸਾ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੰਡਕਟ ਕਰਵਾ ਰਹੇ ਹੈਗੇ। ਕੱਲ ਬਾਕੀ ਜੋ ਕਸਬੇ ਹੈਗੇ, ਉੱਥੇ ਅਸੀਂ ਫਲੈਗ ਮਾਰਚ ਕੰਡਕਟ ਕਰਵਾਏਂਗੇ। ਤਾਂ ਸਾਡੀ ਇੱਕ ਕੰਟੀਨਿਊਅਸ ਮੁਹਿੰਮ ਚੱਲ ਰਹੀ ਹੈ ਔਰ ਲੋਕ ਉਹਨਾਂ ਨੂੰ ਕੋਈ ਸੂਚਨਾ ਮਿਲਦੀ ਹੈਗੀ ਤਾਂ ਸਾਨੂੰ ਤੁਰੰਤ ਇਤਲਾਹ ਦੇਂ ਤਾਂ ਕਿ ਉਸ ਪਰ ਅਸੀਂ ਐਕਟ ਅਪੋਨ ਕਰ ਸਕੀਏ।